ਗੁਰਦੁਆਰਾ Hajur Sahib ਦੇ ਵੱਖ-ਵੱਖ ਗੁਰਦੁਆਰੇ ਸਾਹਿਬ ਦੇ ਜਿਹੜੇ ਆ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸੋ ਇਸੇ ਲੜੀ ਤਹਿਤ ਆਪਾਂ ਹੁਣ ਪਹੁੰਚੇ ਹਾਂ ਮਾਤਾ ਦੇਵਾ ਜੀ ਗੁਰਦੁਆਰਾ ਸਾਹਿਬ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸ਼ਿਕਾਰ ਖੇਡਣ ਤੋਂ ਬਾਅਦ ਇਸ ਗੁਰਦੁਆਰਾ ਸਾਹਿਬ ਵਿੱਚ ਆ ਕੇ ਮਾਤਾ ਦੇਵਾ ਜੀ ਪਾਸੋਂ ਲੰਗਰ ਪ੍ਰਸ਼ਾਦਾ ਜਿਹੜਾ ਉਹ ਛਕਿਆ ਕਰਦੇ ਸਨ। ਔਰ ਮਾਤਾ ਜੀ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰਨ ਤੋਂ ਬਿਨਾਂ ਪ੍ਰਸ਼ਾਦਾ ਨਹੀਂ ਸਨ ਛਕਦੇ। ਜ਼ਿਆਦਾ ਇਤਿਹਾਸ ਲਈ ਆਪਾਂ ਗੱਲ ਕਰਦੇ ਹਾਂ, ਸਾਡੇ ਨਾਲ ਨੇ ਗਿਆਨੀ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਜਿਹੜਾ ਵਾ ਉਹ ਚਾਨਣਾ ਪਾਓ।
ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਇਤਿਹਾਸਕ ਗੁਰਦੁਆਰਾ ਜਗਤ ਮਾਤਾ ਸਾਹਿਬ ਦੇਵਾਂ ਜੀ ਦਾ ਸਤਯੁਗ ਦਾ ਤਪ ਅਸਥਾਨ ਹੈ। ਸਤਿਗੁਰ ਪਾਤਸ਼ਾਹ ਜੀ, ਸਤਿਗੁਰ ਕਲਗੀਧਰ ਪਾਤਸ਼ਾਹ ਜੀ ਦੇ ਤਿੰਨ ਮਹਿਲ ਸਨ, ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ। ਸਤਿਗੁਰ ਪਾਤਸ਼ਾਹ ਜੀ ਪੰਜਾਬ ਵਿੱਚੋਂ ਜਦੋਂ ਜੰਗਾਂ ਯੁੱਧਾਂ ਚੋਂ ਵਿਹਲੇ ਹੋ ਕੇ ਤਲਵੰਡੀ ਸਾਬੋ ਕੀ ਤਖਤ ਦਮਦਮਾ ਸਾਹਿਬ ਤੋਂ ਦੱਖਣ ਦੇਸ਼ ਦੀ ਤਿਆਰੀ ਕੀਤੀ ਤਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ ਰਹਿ ਗਏ ਸਨ। ਬਾਕੀ ਸਾਰਾ ਪਰਿਵਾਰ ਪਾਤਸ਼ਾਹ ਦਾ ਧਰਮ ਲੇਖੇ ਸ਼ਹੀਦ ਹੋ ਚੁੱਕਾ ਸੀ। ਦਿੱਲੀ ਦੀਆਂ ਸੰਗਤਾਂ ਨੇ ਬੇਨਤੀ ਕਰਕੇ ਮਾਤਾ ਸੁੰਦਰੀ ਜੀ ਨੂੰ ਦਿੱਲੀ ਰੱਖ ਲਿਆ ਸੀ ਅਤੇ ਮਾਤਾ ਸਾਹਿਬ ਦੇਵਾਂ ਜੀ ਦੱਖਣ ਦੇਸ਼ ਗੁਰੂ ਜੀ ਦੇ ਨਾਲ ਇੱਥੇ ਆਏ ਸਨ। ਸਭ ਤੋਂ ਪਹਿਲਾਂ ਕਲਗੀਧਰ ਪਾਤਸ਼ਾਹ ਜੀ ਡੇਰਾ ਗੁਰਦੁਆਰਾ ਹੀਰਾ ਘਾਟ ਸਾਹਿਬ ਲਾਇਆ। 4-5 ਦਿਨ ਕਥਾ ਕੀਰਤਨ ਦੇ ਦੀਵਾਨ ਸਜਾਏ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸ਼ਿਕਾਰ ਲਈ ਤਿਆਰੀ ਕੀਤੀ ਜਾਵੇ, ਤਾਂ ਮਾਤਾ ਸਾਹਿਬ ਦੇਵਾਂ ਜੀ ਨਾਲ ਚੱਲ ਕੇ ਇਸ ਅਸਥਾਨ ਤੇ ਆਏ। ਜਦੋਂ ਗੁਰੂ ਸਾਹਿਬ ਜੀ ਨੇ ਮਾਤਾ ਸਾਹਿਬ ਦੇਵਾਂ ਜੀ ਵੱਲ ਵੇਖਿਆ ਤਾਂ ਭਾਈ ਦਇਆ ਸਿੰਘ ਜੀ ਨੂੰ ਹੁਕਮ ਕੀਤਾ, ਤੁਸੀਂ ਆਪਣੀ ਮਾਤਾ ਜੀ ਨੂੰ ਵਾਪਸ ਡੇਰੇ ਜਾਣ ਲਈ ਕਹੋ, ਕਿਉਂਕਿ ਅੱਗੇ ਬਹੁਤ ਸੰਘਣਾ ਜੰਗਲ ਹੈ। ਅਸੀਂ ਇੱਕ ਵਿਛੜੀ ਹੋਈ ਰੂਹ ਦੀ ਭਾਲ ਕਰਕੇ ਇਸ ਦੀ ਮੁਕਤੀ ਕਰਨੀ ਹੈ। ਗੁਰੂ ਸਾਹਿਬ ਜੀ ਨੇ ਸ਼ਿਕਾਰ ਘਾਟ ਵਾਲੇ ਅਸਥਾਨ ਤੇ ਜਾ ਕੇ ਇੱਕ ਸਹੇ ਦਾ ਤੀਰ ਨਾਲ ਸ਼ਿਕਾਰ ਕੀਤਾ। ਬਹਾਦਰ ਸ਼ਾਹ ਨਾਲ ਸੀ। ਬਹਾਦਰ ਸ਼ਾਹ ਨੇ ਕਿਹਾ, ਗੁਰੂ ਸਾਹਿਬ ਜੀ, ਭੋਲਾ ਜਾਨਵਰ ਮਾਰਿਆ ਗਿਆ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਪਿਆਰੀ ਸਾਧ ਸੰਗਤ ਜੀ, ਇਹ ਭੋਲਾ ਜਾਨਵਰ ਨਹੀਂ, ਇਹ ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦਾ ਵਿਛੜਿਆ ਹੋਇਆ ਭਾਈ ਮੂਲਾ ਖੱਤਰੀ ਆ, ਸਿਆਲਕੋਟ ਦੇ ਰਹਿਣ ਵਾਲਾ। ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਨਾ ਮੰਨਦਾ ਹੋਇਆ ਇਹ 84 ਦੇ ਗੇੜ ਵਿੱਚ ਪੈ ਗਿਆ ਸੀ। ਅਸਾਂ ਤਾਂ ਇਹਨਾਂ ਦੀ ਮੁਕਤੀ ਕੀਤੀ ਹੈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨ ਪੂਰੇ ਕੀਤੇ ਹਨ। ਜਦੋਂ ਗੁਰੂ ਸਾਹਿਬ ਜੀ ਇਸ ਅਸਥਾਨ ਤੇ ਵਾਪਸ ਆਏ ਤਾਂ ਸੰਗਤਾਂ ਨੇ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਜੀ, ਮਾਤਾ ਜੀ ਵਾਪਸ ਡੇਰੇ ਨਹੀਂ ਗਏ, ਇੱਥੇ ਹੀ ਗੋਦਾਵਰੀ ਨਦੀ ਦੇ ਕਿਨਾਰੇ ਤੇ ਸਮਾਧੀ ਲਾ ਕੇ ਬੈਠੇ ਹਨ। ਤਾਂ ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਪਿਆਰੀ ਸਾਧ ਸੰਗਤ ਜੀ, ਮਾਤਾ ਸਾਹਿਬ ਦੇਵਾਂ ਜੀ ਨੇ ਇੱਥੇ ਸਤਯੁਗ ਵਿੱਚ ਬੈਠ ਕੇ ਬਹੁਤ ਭਗਤੀ ਬੰਦਗੀ ਕੀਤੀ ਹੈ। ਦੁਬਾਰਾ ਫੇਰ ਇਸ ਧਰਤੀ ਨਾਲ ਪਿਆਰ ਜਾਗ ਪਿਆ ਹੈ। ਮਾਤਾ ਜੀ ਦੇ ਇਸ ਸਮਾਧੀ ਅਸਥਾਨ ਤੇ ਤੰਬੂ ਲਾਇਆ ਗਿਆ। ਮਾਤਾ ਸਾਹਿਬ ਦੇਵਾਂ ਜੀ, ਮਾਤਾ ਭਾਗੋ ਜੀ ਤੇ ਹੋਰ ਸਿੱਖ ਸੰਗਤਾਂ ਇੱਥੇ ਲੰਗਰ ਦੀ ਸੇਵਾ ਕਰਿਆ ਕਰਦੇ ਸਨ। ਗੁਰੂ ਸਾਹਿਬ ਜੀ ਦੋ ਵੇਲੇ ਦਾ ਇੱਥੇ ਲੰਗਰ ਪ੍ਰਸ਼ਾਦਾ ਪਾਣੀ ਛਕਦੇ, ਦੁਪਹਿਰੇ ਵਿਸਰਾਮ ਕਰਦੇ, ਰਾਤ ਨੂੰ ਹੀਰਾ ਘਾਟ ਸਾਹਿਬ ਬਿਰਾਜਦੇ। ਫਿਰ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ, ਸਾਹਿਬ ਦੇਵਾਂ ਜੀ, ਸਾਡੀ ਹੁਣ ਜਗਤ ਯਾਤਰਾ ਥੋੜ੍ਹੀ ਰਹਿ ਗਈ ਆ, ਤੁਸੀਂ ਆਪਣੀ ਮਾਤਾ ਸੁੰਦਰੀ ਜੀ ਕੋਲ ਦਿੱਲੀ ਚਲੇ ਜਾਓ। ਮਾਤਾ ਸਾਹਿਬ ਦੇਵਾਂ ਜੀ ਨੇ ਨਿਮਰਤਾ ਨਾਲ ਬੇਨਤੀ ਕੀਤੀ, ਸਤਿਗੁਰ ਪਾਤਸ਼ਾਹ ਜੀ, ਆਪ ਜੀ ਦੇ ਦਰਸ਼ਨ ਦੀਦਾਰੇ ਤੇ ਲੰਗਰ ਦੀ ਸੇਵਾ ਦਾ ਕੀ ਬਣੂ? ਗੁਰੂ ਸਾਹਿਬ ਜੀ ਨੇ ਬਚਨ ਕੀਤੇ ਕਿ ਸਾਹਿਬ ਦੇਵਾਂ ਜੀ, ਤੁਹਾਡੇ ਲੰਗਰ ਰਹਿੰਦੀ ਦੁਨੀਆ ਤੱਕ ਚੱਲਦੇ ਰਹਿਣਗੇ। ਜਿਹੜੀਆਂ ਸੰਗਤਾਂ ਸ਼ਰਧਾ ਭਾਵਨਾ ਨਾਲ ਤੇਰੇ ਲੰਗਰ ਵਿੱਚ ਸੇਵਾ ਅਤੇ ਸਿਮਰਨ ਕਰਿਆ ਕਰਨਗੀਆਂ, ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਇਆ ਕਰਨਗੀਆਂ। ਲੰਗਰ ਵਿੱਚ ਕਿਸੇ ਚੀਜ਼ ਦੀ ਤੋੜ ਨਹੀਂ ਆਵੇਗੀ। ਮਾਤਾ ਸਾਹਿਬ ਦੇਵਾਂ ਜੀ ਨੂੰ ਸਤਿਗੁਰ ਪਾਤਸ਼ਾਹ ਜੀ ਨੇ ਪੰਜ ਸ਼ਸਤਰ ਦੇ ਕੇ ਬਚਨ ਕੀਤੇ, ਸਾਹਿਬ ਦੇਵਾਂ ਜੀ, ਜਦੋਂ ਤੁਸੀਂ ਅੰਮ੍ਰਿਤ ਵੇਲੇ ਦੇ ਨਿਤਨੇਮ ਕਰਕੇ ਅਰਦਾਸ ਕਰਿਆ ਕਰੋਗੇ, ਇਹਨਾਂ ਸ਼ਸਤਰਾਂ ਵਿੱਚੋਂ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਭਾਈ ਮਨੀ ਸਿੰਘ ਜੀ ਦੇ ਨਾਲ ਕੁਝ ਹੋਰ ਸਿੰਘ ਭੇਜ ਕੇ ਮਾਤਾ ਸਾਹਿਬ ਦੇਵਾਂ ਜੀ ਨੂੰ ਪਾਲਕੀ ਸਾਹਿਬ ਵਿੱਚ ਬਿਠਾ ਕੇ ਪੰਜ ਸ਼ਸਤਰ ਸਜਾ ਕੇ ਮਾਤਾ ਸੁੰਦਰੀ ਜੀ ਕੋਲ ਦਿੱਲੀ ਭੇਜਿਆ ਗਿਆ। ਇੱਥੇ ਕਲਗੀਧਰ ਪਾਤਸ਼ਾਹ ਜੀ ਸੱਚਖੰਡ ਵੱਡੇ ਗੁਰਦੁਆਰਾ ਸਾਹਿਬ ਦੀਵਾਲੀ ਦੀ ਪੰਚਮੀ ਨੂੰ 5 ਪੈਸੇ ਨਾਰੀਅਲ ਦਾ ਮੱਥਾ ਟੇਕ ਕੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਬਖਸ਼ਿਸ਼ ਕਰਕੇ ਜਗਤ ਸੰਸਾਰ ਨੂੰ ਸ਼ਬਦ ਗੁਰੂ ਪਾਤਸ਼ਾਹ ਜੀ ਦੇ ਲੜ ਲਾ ਕੇ ਕਲਗੀਧਰ ਪਾਤਸ਼ਾਹ ਜੀ ਚੰਦਨ ਦੀ ਚਿਖਾ ਚਿਣਾ ਕੇ, ਕਨਾਤਾਂ ਲਵਾ ਕੇ, ਛੋਟੀ ਕਿਰਪਾਨ ਚਿਖਾ ਵਿੱਚ ਰੱਖ ਕੇ ਭਾਈ ਸੰਤੋਖ ਸਿੰਘ ਜੀ ਕੋਲੋਂ ਚਿਖਾ ਨੂੰ ਅਗਨੀ ਭੇਟ ਕਰਾ ਕੇ ਸਤਿਗੁਰ ਪਾਤਸ਼ਾਹ ਜੀ ਸਣੇ ਘੋੜੇ ਸਣੇ ਬਾਜ ਸੱਚਖੰਡ ਵਿੱਚੋਂ ਚਾਲਾ ਮਾਰ ਗਏ। ਪੌੜੀਆਂ ਉਤਰ ਕੇ ਮਾਤਾ ਜੀ ਦਾ ਸਤਯੁਗ ਦਾ ਤਪ ਅਸਥਾਨ ਆ, ਦਰਬਾਰ ਸਾਹਿਬ ਦੇ ਹੇਠਾਂ ਦਰਸ਼ਨ ਕਰਕੇ ਜਾਣਾ, ਅੱਗੇ ਆਰ ਪਾਰ ਦਰਵਾਜ਼ਾ। ਅੱਗੇ ਕਲਗੀਧਰ ਪਾਤਸ਼ਾਹ ਜੀ ਜਿੱਥੇ ਪ੍ਰਸ਼ਾਦਾ ਸੰਗਤਾਂ ਸਵੇਰ ਪ੍ਰਸ਼ਾਦਾ ਪਾਣੀ ਛਕਦੇ ਸਨ, ਉੱਥੇ ਵੀ ਦਰਸ਼ਨ ਕਰਕੇ ਜਾਣਾ, ਅੱਗੇ ਆਰ ਪਾਰ ਦਰਵਾਜ਼ਾ। ਅੱਗੇ ਮਾਤਾ ਸਾਹਿਬ ਦੇਵਾਂ ਜੀ ਦਾ ਅੱਠੇ ਪਹਿਰ ਲੰਗਰ ਚੱਲ ਰਿਹਾ। ਮਾਤਾ ਜੀ ਦੇ ਲੰਗਰਾਂ ਵਿੱਚੋਂ ਸੰਗਤਾਂ ਨੇ ਲੋੜ ਅਨੁਸਾਰ ਪ੍ਰਸ਼ਾਦਾ ਪਾਣੀ ਜ਼ਰੂਰ ਛਕ ਕੇ ਜਾਣਾ। ਸਤਿਗੁਰ ਪਾਤਸ਼ਾਹ ਜੀ ਤੁਹਾਡੀ ਯਾਤਰਾ ਸਫਲ ਕਰਨ। ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਾਨੂੰ ਸੰਪੂਰਨ ਇਤਿਹਾਸ ਜਿਹੜਾ ਮਾਤਾ ਸਾਹਿਬ ਦੇਵਾਂ ਜੀ ਦਾ ਸਿੰਘ ਸਾਹਿਬ ਪਾਸੋਂ ਤੁਸੀਂ ਸਰਵਣ ਕੀਤਾ। ਇਸੇ ਤਰ੍ਹਾਂ ਹੀ ਲੜੀ ਜਿਹੜੀ ਆ ਸਾਡੀ ਚੱਲਦੀ ਰਹੇਗੀ ਔਰ ਦੂਸਰੇ ਗੁਰਦੁਆਰਿਆਂ ਸਾਹਿਬ ਦੇ ਆਪਾਂ ਇਸੇ ਤਰੀਕੇ ਨਾਲ ਦਰਸ਼ਨ ਕਰਦੇ ਰਹੇ। ਸਾਡੀ ਦਰਸ਼ਕਾਂ ਨੂੰ ਇਹ ਰਿਕੁਐਸਟ ਹੈ ਕਿ ਜੇ ਤੁਸੀਂ ਵੀ ਚਾਹੁੰਦੇ ਹੋ ਕਿ ਇਸ ਤਰ੍ਹਾਂ ਦੇ ਸਿੱਖ ਇਤਿਹਾਸ ਅਤੇ ਹੋਰ ਇਤਿਹਾਸਕ ਜਗ੍ਹਾ ਨੂੰ ਆਪਾਂ ਜਿਹੜਾ ਵਾ ਤੁਹਾਡੇ ਤੇ ਰੂਬਰੂ ਕਰੀਏ, ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਇਸ ਲਾਈਕ, ਸ਼ੇਅਰ ਤੇ ਕਮੈਂਟ ਦੇ ਨਾਲ ਸਾਡਾ ਹੌਸਲਾ ਜਿਹੜਾ ਬਣਿਆ ਰਹਿੰਦਾ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ, ਸ੍ਰੀ Hajur Sahib, ਨੰਦੇੜ।